ਕਿ ਜੇ dimpy dhillon ਆਹ ਇਲੈਕਸ਼ਨ ਨਹੀਂ ਜਿੱਤਦੇ ਤਾਂ ਫਿਰ ਉਹਨਾਂ ਨੂੰ ਸਿਆਸਤ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਉਹਨਾਂ ਦੇ ਮੁਕੱਦਰ ਦੇ ਵਿੱਚ ਵੀ ਫਿਰ ਜਿੱਤ ਹੈ ਨਹੀਂ। ਪਹਿਲਾਂ raja warring ਤੇ ਜਿਹੜੀ ਕਿਹਾ ਜਾਂਦਾ ਕਿ dimpy dhillon ਦੋਨਾਂ ਨੇ ਵੋਟ ਖਰੀਦੀ ਹੈ। ਦੋਨਾਂ ਨੇ ਇੱਕ ਹੋਰ ਵੀ ਆ ਉੱਥੇ ਵਰਕਰਾਂ ਦੇ ਵਿੱਚ ਵੀ ਦੋਨਾਂ ਦੇ ਵਿੱਚ ਮੈਂ ਦੇਖਿਆ ਕਿ ਬੇਸ਼ੱਕ ਕਿੰਨੀ ਵਿਰੋਧਤਾ, ਕਿੰਨੀਆਂ ਇੱਕ ਦੂਜੇ ਖਿਲਾਫ ਪੋਸਟਾਂ ਹੋਣ, ਪਰ ਪੈਸੇ ਵੰਡਣ ਲੱਗਿਆਂ ਨੇ ਤਾਲਮੇਲ ਬਿਠਾਇਆ। ਇਹ ਪੁੱਛਦੇ ਸੀ ਕਿ ਕੀ ਕੀ ਰੇਟ ਚੱਲਦਾ, ਤਾਂ ਉਹ ਕਹਿੰਦੇ ਸੀ 2000 ਰੁਪਏ ਦਾ, ਦੂਜਾ ਵੀ 2000 ਕਰ ਦਿੰਦਾ ਸੀ। ਫਿਰ ਉਹ ਕਹਿੰਦੇ ਵੀ ਤੁਸੀਂ ਕਿਹੜੀਆਂ ਖਰੀਦ ਲਈਆਂ ਸੀ, ਆਹ ਏਰੀਆ ਖਰੀਦ ਲਿਆ ਤੁਸੀਂ, ਆਹ ਫਿਰ ਅਸੀਂ ਫਿਰ ਇੱਧਰੋਂ ਖਰੀਦ ਲੈਂਦੇ ਹਾਂ। ਤਾਂ ਮਤਲਬ ਇਹ ਤਾਲਮੇਲ ਬਿਠਾ ਕੇ ਵੋਟਾਂ ਖਰੀਦੀਆਂ ਗਈਆਂ। Raja warring ਜੀ ਇਲੈਕਸ਼ਨ ਹਾਰਦੇ ਆ, ਉਹਨਾਂ ਕੋਲੇ ਗਵਾਉਣ ਨੂੰ ਸਿਰਫ ਇੱਕ ਚੀਜ਼ ਹੈ ਕਿ ਉਹ ਸੀਐਮ ਦੀ ਰੇਸ 'ਚ ਥੋੜ੍ਹਾ ਜਿਹਾ ਪਿੱਛੇ ਹੋਣਗੇ। ਜੇ raja warring election ਜਿੱਤ ਗਿਆ, ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਹੀ ਮੁੜ ਕੇ ਕੋਈ ਛੇਤੀ ਲੀਡਰ ਨਹੀਂ ਉੱਠਣਾ। ਅਕਾਲੀ ਦਲ ਵੀ ਚਾਹੁੰਦਾ ਸੀ ਰਾਜਾ ਨਾ ਜਿੱਤੇ, ਭਾਜਪਾ ਵੀ ਚਾਹੁੰਦੀ ਹੈ ਵੀ ਰਾਜਾ ਨਾ ਜਿੱਤੇ, ਆਮ ਆਦਮੀ ਪਾਰਟੀ ਵੀ ਚਾਹੁੰਦੀ ਹੈ ਵੀ ਰਾਜਾ ਨਾ ਜਿੱਤੇ ਤੇ ਕਾਂਗਰਸੀ ਵੀ ਚਾਹੁੰਦੇ ਆ ਵੀ ਰਾਜਾ ਨਾ ਜਿੱਤੇ। ਪਰ raja warring ਵੀ ਇਲੈਕਸ਼ਨ ਨੂੰ ਇਹ ਹਲਕੇ 'ਚ ਪ੍ਰਚਾਰ ਕਰਕੇ ਲੜ ਰਹੇ ਸੀ ਕਿ ਆਪਾਂ ਸੀਐਮ ਬਣਨਾ ਹੈ, ਜੇ ਸੀਐਮ ਬਣਦਾ ਤਾਂ ਆਪਾਂ ਹਲਕੇ ਲਈ ਕੀ ਕਰਾਂਗੇ ਤੁਸੀਂ ਸੋਚੋ। ਤਾਂ ਉਹਨਾਂ ਦੇ ਵਰਕਰਾਂ ਨੇ ਵੀ ਇਹ ਮਿੱਥ ਕੇ ਲੜਿਆ ਕਿ ਜੇਕਰ ਸੀਐਮ ਬਣਦਾ raja warring ਤਾਂ ਸਾਡੇ ਵੀ ਭਲਾ ਹੋਊਗਾ, ਸਾਡੀ ਵੀ ਚੜ੍ਹਾਈ ਹੋਊਗੀ।
Gidderbaha ਉੱਤੇ ਸਾਰੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਨੇ, ਕਿਉਂਕਿ ਕਈ ਵਾਰ ਇਲੈਕਸ਼ਨ ਹੋਈ, ਕਈ ਵਾਰ ਲੜੀ ਗਈ। dimpy dhillon ਦੇ ਵੱਲੋਂ ਜਿੰਨੀ ਵਾਰ ਇਲੈਕਸ਼ਨ ਲੜੀ ਗਈ, ਹਰ ਵਾਰ ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ। Raja warring ਜਿੱਤਦੇ ਰਹੇ ਤਾਂ ਉਹਨਾਂ ਵੱਲ ਬੜਾ ਧਿਆਨ ਨਹੀਂ। ਤਾਂ Gidderbaha ਵਿੱਚ dimpy dhillon ਦਾ ਕੀ ਬਣੂਗਾ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ Gidderbaha ਦਾ ਮਾਹੌਲ ਆ ਜਿਹੜਾ ਕੱਲ੍ਹ ਨੂੰ ਵੈਸੇ ਪਤਾ ਲੱਗ ਜਾਣਾ, ਪਰ ਕੀ ਮਾਹੌਲ ਹੈ ਇਸ ਵਕਤ?
Gidderbaha ਦੇ ਵਿੱਚ ਵੋਟਾਂ ਤੋਂ ਇੱਕ ਦਿਨ ਪਹਿਲਾਂ ਕਾਫੀ ਮਾਹੌਲ ਬਦਲਿਆ, ਪਰ ਫਿਰ ਵੀ ਇਹ ਸਾਰਾ ਜਿੰਨਾ ਮਾਹੌਲ ਬਦਲਿਆ dimpy dhillon ਲਈ ਠੀਕ ਰਿਹਾ ਹੈਗਾ। dimpy dhillon ਲਈ ਜਿਵੇਂ ਤੁਸੀਂ ਕਿਹਾ ਵੀ ਉਹਦਾ ਕੀ ਬਣੂਗਾ, ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦਿੰਦਾ ਕਿ ਜੇ dimpy dhillon ਆਹ ਇਲੈਕਸ਼ਨ ਨਹੀਂ ਜਿੱਤਦੇ ਤਾਂ ਫਿਰ ਉਹਨਾਂ ਨੂੰ ਸਿਆਸਤ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਤੇ ਉਹਨਾਂ ਨੂੰ ਘਰ ਬਹਿ ਜਾਣਾ ਚਾਹੀਦਾ। ਕੋਈ ਹੋਰ ਕੰਮ, ਜਿਵੇਂ ਪਹਿਲਾਂ ਉਹਨਾਂ ਕੋਲੇ ਬਹੁਤ ਟਰਾਂਸਪੋਰਟ ਹੈ, ਪੰਪ ਹੈ, ਕਈ ਕੰਮ ਆ ਉਹਨਾਂ ਦੇ, ਤਾਂ ਉਹਨਾਂ ਨੂੰ ਉਹਨਾਂ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ। ਫਿਰ ਰਾਜਨੀਤੀ ਉਹਨਾਂ ਦੇ ਵੱਸ ਦੀ ਖੇਡ ਨਹੀਂ। ਉਹਨਾਂ ਦੇ ਮੁਕੱਦਰ ਦੇ ਵਿੱਚ ਵੀ ਜੇ ਕਹਿਣਾ ਹੋਵੇ, ਜੇ ਅਸਤਕ ਦੇ ਤੌਰ 'ਤੇ ਕਹਿਣਾ ਹੋਵੇ, ਉਹਨਾਂ ਦੇ ਮੁਕੱਦਰ ਦੇ ਵਿੱਚ ਵੀ ਫਿਰ ਜਿੱਤ ਹੈ ਨਹੀਂ ਗੀ, ਕਿਉਂਕਿ ਇਸ ਵਾਰ ਹਰ ਹਵਾ dimpy dhillon ਦੇ ਪੱਖ ਦੀ ਸੀ। ਉਹਦੇ 'ਚ ਹਵਾ 'ਚ ਕੀ ਸੀ? ਸਭ ਤੋਂ ਪਹਿਲਾਂ ਸਰਕਾਰ ਵਾਲੇ ਪਾਸੇ ਆ ਗਏ ਉਹ। ਜਿਮਨੀ ਚੋਣਾਂ ਦੇ ਵਿੱਚ ਸਰਕਾਰ ਦਾ ਇੱਕ ਇੰਪੈਕਟ ਹੁੰਦਾ, ਸਰਕਾਰ ਵਾਲੇ ਪਾਸੇ ਸਰਕਾਰ ਉਹਨਾਂ ਦੇ ਪੱਖ ਦੀ। ਫਿਰ ਦੂਜੇ ਪਾਸੇ ਆ ਜਾਓ, ਤਿੰਨ ਵਾਰੀ ਹਾਰੇ, ਲੋਕਾਂ ਦੇ ਵਿੱਚ ਸਿੰਪਥੀ ਉਹਨਾਂ ਦੇ ਪੱਖ ਦੀ। ਫਿਰ ਉਦੋਂ ਅੱਗੇ ਆ ਜਾਓ, ਅਕਾਲੀ ਦਲ ਚੋਣਾਂ ਨਹੀਂ ਲੜਿਆ, ਅਕਾਲੀ ਦਲ ਦਾ ਕਾਡਰ ਜਿਹੜਾ ਉਹਨਾਂ ਨਾਲ ਜੁੜਿਆ ਵਾ ਸੀ ਉਹ ਉਹਨਾਂ ਦੇ ਪੱਖ 'ਚ। ਫਿਰ ਮਨਪ੍ਰੀਤ ਸਿੰਘ ਬਾਦਲ ਜਿਸ ਤਰੀਕੇ ਨਾਲ ਲੱਗਦਾ ਸੀ ਉਸ ਤਰੀਕੇ ਨਾਲ ਉਹ ਕਾਮਯਾਬ ਨਹੀਂ ਹੋ ਸਕੇ। ਤੇ ਇੱਕ ਹੋਰ ਮਨਪ੍ਰੀਤ ਸਿੰਘ ਬਾਦਲ ਦੇ ਆਉਣ ਨਾਲ ਵੀ dimpy dhillon ਨੂੰ ਫਾਇਦਾ ਕਿ ਇੱਕ ਵੱਡਾ ਚਿਹਰਾ ਬੀਜੇਪੀ ਦਾ ਆਇਆ ਜਿਹਦਾ Gidderbaha 'ਚ ਰਸੂਖ ਸੀ, ਤਾਂ ਕਿ ਜਿਹੜੀ ਵੋਟ ਕਾਂਗਰਸ ਵਾਲੇ ਪਾਸੇ ਨੂੰ ਜਾਣੀ ਸੀ ਉਹ ਵੀ ਮਨਪ੍ਰੀਤ ਸਿੰਘ ਵਾਲੇ ਪਾਸੇ ਨੂੰ ਜਾ ਵੜੀ, ਤੇ ਜਿਹੜੀ dimpy dhillon ਨੂੰ ਪੈਣੀ ਸੀ ਉਹ ਉਹਨਾਂ ਨੂੰ ਪੈ ਗਈ ਹੈ। ਤਾਂ ਕੁੱਲ ਮਿਲਾ ਕੇ ਹਰ ਇੱਕ ਹਰ ਇੱਕ ਪੱਖ ਹੈ ਜਿਹੜਾ ਉਹ dimpy dhillon ਦੇ ਹੱਕ 'ਚ ਭੁਗਤਦਾ ਹੈਗਾ। ਪਰ ਜੇ ਉਹ ਇਹ ਚੋਣਾਂ ਵੀ ਨਹੀਂ ਜਿੱਤਦੇ, ਫੇਰ ਤਾਂ ਇਹਦਾ ਮਤਲਬ ਹੈ ਕਿ ਵਾਕਈ ਉਹ ਰਾਜਨੀਤੀ ਦੇ ਲਾਇਕ ਨਹੀਂ ਤੇ ਵਾਕਈ ਉਹਨਾਂ ਨੂੰ ਇਹ ਰਾਜਨੀਤੀ ਫਿੱਟ ਨਹੀਂ ਬਹਿੰਦੀ ਤੇ ਉਹ ਰਾਜਨੀਤੀ ਛੱਡ ਕੇ ਕੰਮ ਹੋਰ ਕਰ ਲੈਣ। ਹੁਣ ਉਸ ਦਿਨ ਕੀ ਵਾਪਰਿਆ? ਵੋਟਾਂ ਤੋਂ ਇੱਕ ਦਿਨ ਪਹਿਲਾਂ ਤੱਕ dimpy dhillon ਵੱਡੀ ਤਕੜੀ ਪੋਜੀਸ਼ਨ 'ਚ ਸੀ, ਜਿਵੇਂ ਕਹਿ ਲਈਏ ਕਿ ਚੰਗੇ ਮਾਰਜਨ ਤੇ ਸੀ, 8-10 ਹਜ਼ਾਰ, 7-8 ਹਜ਼ਾਰ, 5,000 ਤੋਂ ਪਲੱਸ ਦੇ ਮਾਰਜਨ ਤੇ ਸੀ। ਪਰ ਵੋਟਾਂ ਵਾਲੀ ਰਾਤ ਤੇ ਵੋਟਾਂ ਵਾਲੇ ਦਿਨ ਉਸ ਹਲਕੇ 'ਚ ਬਹੁਤ ਵੱਡੀ ਗੇਮ ਘੁੰਮੀ ਹੈ। ਪਹਿਲਾ ਹਲਕਾ ਜੀ, ਇਹ 'ਚ ਸਾਰਿਆਂ ਨੂੰ ਕਲੀਅਰ ਹੈ ਕਿ ਪੈਸਾ ਚੱਲਿਆ। ਮਤਲਬ ਮੈਂ ਅੱਜ ਤੱਕ ਹਲਕਿਆਂ 'ਚ ਪੈਸੇ ਚੱਲਦੇ ਆਏ ਆ, ਵੋਟਾਂ 'ਚ ਪੈਸੇ ਵੰਡਦੇ ਆ, ਪਰ ਹਰ ਬੰਦੇ ਨੂੰ ਇਹ ਕਲੀਅਰ ਹੈ ਵੀ ਪੈਸਾ ਚੱਲਿਆ, ਹਰ ਬੰਦੇ ਨੂੰ ਇਹ ਕਲੀਅਰ ਹੈ ਵੀ ਕਿੰਨਾ ਕਿੰਨਾ ਪੈਸਾ ਚੱਲਿਆ, ਹਰ ਬੰਦੇ ਨੂੰ ਇਹ ਕਲੀਅਰ ਹੈ ਵੀ ਕਿਹੜੇ ਨੇ ਕਿੰਨਾ ਪੈਸਾ ਵੰਡਿਆ। Gidderbaha ਦੇ ਵਿੱਚ 2000 ਰੁਪਇਆ ਵੋਟ ਦਾ ਰੇਟ ਲਗਭਗ ਰਿਹਾ ਹੈ। 2-2 ਹਜ਼ਾਰ ਨੂੰ ਵੋਟ ਐਮਐਲਏ ਦੇ ਇਲੈਕਸ਼ਨ 'ਚ ਨਹੀਂ ਖਰੀਦੀ ਜਾਂਦੀ ਹੁੰਦੀ। ਇਹ ਸਰਪੰਚੀਆਂ ਵੇਲੇ ਤਾਂ 2000 ਟੱਪ ਜਾਂਦੀ ਹੈ, ਪਰ ਐਮਐਲਏ ਦਾ ਇਲੈਕਸ਼ਨ, ਐਮਐਲਏ ਦਾ ਹਲਕਾ ਵੱਡਾ ਹੋਣ ਕਰਕੇ 2000 ਨੂੰ ਵੋਟ, ਜੇਕਰ ਤੁਸੀਂ ਮੰਨ ਲਓ 25,000 ਵੋਟ ਵੀ ਕਿਸੇ ਨੇ ਖਰੀਦਣੀ ਹੈ ਤਾਂ 5 ਕਰੋੜ ਰੁਪਏ ਦੀ ਵੋਟ ਹੋ ਗਈ। ਉਹ 5 ਕਰੋੜ ਰੁਪਇਆ ਲਾਉਣਾ ਪਊ ਇਕੱਲੀ ਵੋਟ ਖਰੀਦਣ ਵਾਸਤੇ। ਜੇ ਉਹਨੇ ਉਸ ਤੋਂ ਜ਼ਿਆਦਾ ਵੀ ਵੋਟ ਖਰੀਦਣੀ ਹੈ ਤਾਂ ਉਸ ਹਿਸਾਬ ਨਾਲ ਤੁਸੀਂ ਗੁਣਾ ਕਰਦੇ ਚਲੋ। ਤਾਂ ਇਹ ਜਿਹੜੀ ਚਰਚਾ ਆਈ ਹੈ ਕਿ ਉਸ ਦਿਨ ਦੋਨਾਂ ਨੇ ਪਹਿਲਾਂ raja warring ਤੇ ਜਿਹੜੀ ਕਿਹਾ ਜਾਂਦਾ ਕਿ dimpy dhillon, ਦੋਨਾਂ ਨੇ ਵੋਟ ਖਰੀਦੀ ਹੈ। ਦੋਨਾਂ ਨੇ ਇੱਕ ਇੱਕ ਹੋਰ ਵੀ ਆ ਉੱਥੇ ਵਰਕਰਾਂ ਦੇ ਵਿੱਚ ਵੀ ਦੋਨਾਂ ਦੇ ਵਿੱਚ ਮੈਂ ਦੇਖਿਆ ਕਿ ਬੇਸ਼ੱਕ ਕਿੰਨੀ ਵਿਰੋਧਤਾ, ਕਿੰਨੀਆਂ ਇੱਕ ਦੂਜੇ ਖਿਲਾਫ ਪੋਸਟਾਂ ਹੋਣ, ਪਰ ਪੈਸੇ ਵੰਡਣ ਲੱਗਿਆਂ ਨੇ ਤਾਲਮੇਲ ਬਿਠਾਇਆ। ਮਤਲਬ ਇਹ ਪੁੱਛਦੇ ਸੀ ਕਿ ਕੀ ਕੀ ਰੇਟ ਚੱਲਦਾ, ਤਾਂ ਉਹ ਕਹਿੰਦੇ ਸੀ 2000 ਰੁਪਏ ਦਾ, ਦੂਜਾ ਵੀ 2000 ਕਰ ਦਿੰਦਾ ਸੀ। ਫਿਰ ਉਹ ਕਹਿੰਦੇ ਵੀ ਤੁਸੀਂ ਕਿਹੜੀਆਂ ਖਰੀਦ ਲਈਆਂ ਸੀ? ਆਹ ਏਰੀਆ ਖਰੀਦ ਲਿਆ, ਤੁਸੀਂ ਆਹ, ਫਿਰ ਅਸੀਂ ਫਿਰ ਇੱਧਰੋਂ ਖਰੀਦ ਲੈਂਦੇ ਹਾਂ। ਤਾਂ ਮਤਲਬ ਇਹ ਤਾਲਮੇਲ ਬਿਠਾ ਕੇ ਵੋਟਾਂ ਖਰੀਦੀਆਂ ਗਈਆਂ, ਖਰੀਦੀਆਂ ਦੋਨਾਂ ਵੱਲੋਂ ਹੀ ਗਈਆਂ, ਵੱਡੇ ਪੱਧਰ ਦੇ ਉੱਤੇ ਪੈਸਾ ਚੱਲਿਆ। ਪਰ dimpy dhillon ਲਈ ਇਹ ਹੁਣ ਵਕਾਰ ਦਾ ਇਲੈਕਸ਼ਨ ਸੀ ਉਹਨਾਂ ਦਾ ਵੱਡੇ ਪੁੱਤ, ਜਿਵੇਂ ਜਗਮੀਤ ਸਿੰਘ ਬਰਾੜ ਕਹਿੰਦੇ ਸੀ ਨਾ ਵੀ ਇਹ ਇਲੈਕਸ਼ਨ 20-25 ਕਰੋੜ ਦਾ, ਤਾਂ ਉਹ 'ਚ ਕੋਈ ਸ਼ੱਕ ਨਹੀਂ, ਇਲੈਕਸ਼ਨ 'ਚ 20-20, 25-25 ਕਰੋੜ ਦੋਨਾਂ ਦਾ ਲੱਗ ਗਿਆ। ਘੱਟ ਰਾਜੇ ਵੜਿੰਗ ਦਾ ਵੀ ਨਹੀਂ ਲੱਗਿਆ, ਕਿਉਂਕਿ ਜੇਕਰ ਤੁਸੀਂ Gidderbaha ਦੇ ਵਿੱਚ ਜਾਓਗੇ ਤਾਂ ਤੁਹਾਨੂੰ ਕੋਈ ਕੰਧ ਨਹੀਂ ਅਜਿਹੀ ਮਿਲਣੀ ਜਿਹੜੀ ਪੋਸਟਰ ਜਾਂ ਬੋਰਡ ਤੋਂ ਬਿਨਾਂ ਸੁੱਕੀ ਹੋਵੇ। ਤੇ ਸਭ ਨੂੰ ਹੀ ਪਤਾ ਕਿ ਪੋਸਟਰ ਬੋਰਡ ਮੁਫਤ 'ਚ ਨਹੀਂ ਲੱਗਦੇ, ਬਹੁਤ ਪੈਸਿਆਂ ਦਾ ਕੰਮ ਹੈ, ਬਹੁਤ ਚੱਲਿਆ। ਇਹ ਵੀ ਹੈ ਕਿ ਪੈਸੇ ਦੇ ਨਾਲ ਨਾਲ ਦਾਰੂ ਵੀ ਚੱਲੀ ਹੈ, ਉਹ ਸਰਪੰਚੀ ਦੇ ਇਲੈਕਸ਼ਨਾਂ ਵਾਂਗੂ ਹੀ ਦਾਰੂ ਚੱਲੀ ਹੈ। ਮਤਲਬ Gidderbaha ਦਾ ਇਲੈਕਸ਼ਨ ਐਮਐਲਏ ਦਾ ਇਲੈਕਸ਼ਨ ਨਾ ਹੋ ਕੇ ਸਰਪੰਚੀ ਦਾ ਇਲੈਕਸ਼ਨ ਬਣਿਆ ਸੀ ਤੇ ਇਹ ਇਲੈਕਸ਼ਨ ਇੱਕ ਮੁੱਛ ਦਾ ਸਵਾਲ ਬਣਿਆ ਸੀ, ਰਾਜਨੀਤਿਕ ਭਵਿੱਖ ਦਾ ਸਵਾਲ ਬਣਿਆ ਸੀ, ਕਿਉਂਕਿ ਰਾਜਨੀਤਿਕ ਭਵਿੱਖ ਜਿਹੜਾ ਹੈ ਉਹ dimpy dhillon ਦਾ ਵੀ ਖਤਰੇ 'ਚ ਪੈ ਜਾਣਾ ਤੇ raja warring ਬੇਸ਼ੱਕ ਕੋਈ ਉਹਨਾਂ ਦੀ ਟਿਕਟ ਨਹੀਂ ਕੱਟੀ ਜਾਣੀ, ਕੋਈ ਉਹਨਾਂ ਦੀ ਬਹੁਤ ਇਹ ਨਹੀਂ ਕਿ ਸਰਕਾਰ ਬਣੀ ਉਹ ਕੈਬਨਿਟ ਮੰਤਰੀ ਨਹੀਂ ਬਣਨਗੇ, ਪਰ raja warring ਵੀ ਇਲੈਕਸ਼ਨ ਨੂੰ ਇਹ ਹਲਕੇ 'ਚ ਪ੍ਰਚਾਰ ਕਰਕੇ ਲੜ ਰਹੇ ਸੀ ਕਿ ਆਪਾਂ ਸੀਐਮ ਬਣਨਾ, ਜੇ ਸੀਐਮ ਬਣਦਾ ਤਾਂ ਆਪਾਂ ਹਲਕੇ ਲਈ ਕੀ ਕਰਾਂਗੇ, ਤੁਸੀਂ ਸੋਚੋ। ਤਾਂ ਉਹਨਾਂ ਦੇ ਵਰਕਰਾਂ ਨੇ ਵੀ ਇਹ ਮਿੱਥ ਕੇ ਲੜਿਆ ਕਿ ਜੇਕਰ ਸੀਐਮ ਬਣਦਾ raja warring ਤਾਂ ਸਾਡੇ ਵੀ ਭਲਾ ਹੋਊਗਾ, ਸਾਡੀ ਵੀ ਚੜ੍ਹਾਈ ਹੋਊਗੀ ਵੀ ਅਸੀਂ ਬਣਾਇਆ ਸੀਐਮ। ਤਾਂ ਉਹਨਾਂ ਨੇ ਇਸ ਤਰੀਕੇ ਨਾਲ ਲੜਿਆ। ਪਰ ਜੇ ਹੁਣ ਇਲੈਕਸ਼ਨ dimpy dhillon ਹਾਰਦੇ ਆ ਪਰ ਹਾਲੇ ਤੱਕ ਮੈਂ ਇਹ ਕਹਿੰਦਾ ਨਹੀਂ ਕਿ ਹਾਰਨਗੇ, ਜਿਹੜੀ ਪੋਜੀਸ਼ਨ ਆ ਠੀਕ ਆ ਉਹਨਾਂ ਦੀ। ਜੇਕਰ dimpy dhillon ਹਾਰਦੇ ਆ ਤਾਂ dimpy dhillon ਦੇ ਕੋਲ ਫਿਰ ਅੱਗੇ ਕੁਛ ਨਹੀਂ ਬਚਦਾ, ਮਤਲਬ ਪੈਸਾ ਵੀ ਲੱਗ ਜਾਵੇਗਾ। ਇੱਕ ਬਹੁਤ ਲੋਕ ਕਹਿੰਦੇ ਜੀ ਬਹੁਤ ਪੈਸਾ ਹੈ, ਪੈਸਾ ਜਿੰਨਾ ਮਰਜ਼ੀ ਹੋਵੇ, 20-20, 25-25 ਕਰੋੜ ਰੁਪਈਆ ਲਾ ਕੇ ਬੰਦਾ ਬਹੁਤ ਥੱਲੇ ਵੱਜਦਾ ਹੈ। ਤਿੰਨ ਇਲੈਕਸ਼ਨ ਹਾਰਦਿਆਂ ਨੂੰ ਹੋ ਗਿਆ, ਤਿੰਨ ਇਲੈਕਸ਼ਨ ਹਾਰ ਕੇ ਕਿੱਥੇ ਚਲਾ ਜਾਂਦਾ ਬੰਦਾ, ਕਿੰਨਾ ਡਾਊਨ ਚਲਾ ਜਾਂਦਾ। ਸਰਕਾਰ ਚੋਂ ਬਾਹਰ ਹੋਇਆਂ ਨੂੰ ਵੀ ਲਗਭਗ 7 ਸਾਲ ਦੇ ਕਰੀਬ ਦਾ ਸਮਾਂ ਸਰਕਾਰ ਚੋਂ ਬਾਹਰ ਹੋਇਆਂ ਨੂੰ ਹੋ ਗਿਆ। ਹੁਣ ਸਰਕਾਰ 'ਚ ਆਏ ਆ, ਸਰਕਾਰ ਦੇ ਵਿੱਚ ਜੇ ਬਿਨਾਂ MLA ਤੋਂ ਤਾਂ ਜਿਹੋ ਜੀ ਤੁਹਾਨੂੰ ਪਤਾ ਹੀ ਹੈ ਪ੍ਰਿਤਪਾਲ ਸ਼ਰਮੇ ਦੀ ਬੁੱਕ ਸੀ, ਉਹੋ ਜਿਹੀ ਇਹਨਾਂ ਦੀ ਹੋਣੀ ਹੈ। ਸੋ ਜੇਕਰ ਉਹ ਇਲੈਕਸ਼ਨ ਹਾਰਦੇ ਆ ਤਾਂ ਉਹਨਾਂ ਲਈ ਇਹ ਬਹੁਤ ਮਤਲਬ ਵੱਡਾ ਉਹਨਾਂ ਨੂੰ ਝਟਕਾ ਮਿਲਣਾ, ਬਹੁਤ ਵੱਡਾ ਹੋ ਸਕਦਾ ਉਹ ਮਤਲਬ ਦਿਮਾਗੀ ਤੌਰ 'ਤੇ ਬਹੁਤ ਪਰੇਸ਼ਾਨ ਹੋਣਗੇ, ਕਿਉਂਕਿ ਉਹਨਾਂ ਦਾ ਸਾਰਾ ਦਾਅ ਲੱਗਿਆ ਹੋਇਆ, ਸਭ ਕੁਛ ਦਾਅ 'ਤੇ ਲਾ ਕੇ, ਪਾਰਟੀ ਵੀ ਦਾਅ 'ਤੇ ਲਾਤੀ, ਯਾਰੀ ਵੀ ਦਾਅ 'ਤੇ ਲਾਤੀ, ਪੈਸਾ ਵੀ ਦਾਅ 'ਤੇ ਲਾਤਾ, ਸਭ ਕੁਝ ਦਾਅ 'ਤੇ ਲਾ ਕੇ ਇਲੈਕਸ਼ਨ ਦੇ ਵਿੱਚ ਕੁੱਦੇ ਆ। ਦੂਜੇ ਪਾਸੇ raja warring ਜੇ ਇਲੈਕਸ਼ਨ ਹਾਰਦੇ ਆ, ਉਹਨਾਂ ਕੋਲੇ ਗਵਾਉਣ ਨੂੰ ਸਿਰਫ ਇੱਕ ਚੀਜ਼ ਹੈ ਕਿ ਉਹ CM ਦੀ ਰੇਸ 'ਚ ਥੋੜ੍ਹਾ ਜਿਹਾ ਪਿੱਛੇ ਹੋਣਗੇ। ਇਹ ਵੀ ਨਹੀਂ ਕਹਿੰਦਾ ਕਿ CM ਕੱਲ੍ਹ ਨੂੰ ਪਾਰਟੀ ਉਹਨਾਂ ਨੂੰ ਬਣਾਊਗੀ ਨਾ ਜੀ ਕਿਤੇ, ਚਲੋ CM ਦੀ ਰੇਸ 'ਚ ਉਹ ਲੱਗੇ ਰਹਿਣਗੇ, ਪਰ ਥੋੜ੍ਹਾ ਜਿਹਾ ਝਟਕਾ ਮਹਿਸੂਸ ਹੋਊਗਾ ਅਤੇ ਇੰਨਾ ਕੀ ਉਹਨਾਂ 'ਤੇ ਅਸਰ ਹੋਣਾ। ਇੱਦੂ ਬਾਹਲਾ ਵੱਡਾ ਜੇ ਕਹਿ ਲਈਏ ਕਿ ਉਹਨਾਂ ਦੀ ਕੋਈ ਰਾਜਨੀਤਿਕ ਕੈਰੀਅਰ ਦਾਅ 'ਤੇ, ਕਿਉਂਕਿ 4 ਜਿੱਤਾਂ ਬੰਦੇ ਨੇ ਜਿੱਤੀਆਂ ਵੀਆਂ, 3 ਵਾਰੀ MLA ਬਣ ਗਿਆ, ਇੱਕ ਵਾਰੀ MP ਬਣ ਗਿਆ, ਉਹਦੇ ਲਈ ਇਹ ਇਲੈਕਸ਼ਨ ਬਹੁਤ ਇੰਪੋਰਟੈਂਟ ਹੈ। ਜੇ ਉਹ ਇਲੈਕਸ਼ਨ ਜਿੱਤਦਾ ਤਾਂ ਉਹਦੀ ਪੂਰੇ ਪੰਜਾਬ 'ਚ ਧੱਕ ਪੈ ਜਾਣੀ ਹੈ। ਅਤੇ ਤੁਹਾਨੂੰ ਇੱਕ ਹੋਰ ਵੀ ਦੱਸ ਦਿੰਦਾ, ਜੇ raja warring election ਜਿੱਤ ਗਿਆ, ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਹੀ ਜਿਹੜਾ ਇੱਕ ਮੁੜ ਕੇ ਕੋਈ ਛੇਤੀ ਲੀਡਰ ਨਹੀਂ ਉੱਠਣਾ। ਇੱਕ ਐਡਾ ਵੱਡਾ ਲੀਡਰ, ਐਡਾ ਵੱਡਾ ਬੋਹੜ ਹੋ ਜਾਣਾ ਉੱਥੇ, ਫਿਰ ਉਹ ਬੋਹੜ ਨੇ ਸਾਰੇ ਦਰਖਤਾਂ ਨੂੰ ਇਹ ਕਹਿੰਦੇ, ਫਿਰ ਬੋਹੜ ਦੇ ਥੱਲੇ ਕੋਈ ਦਰਖਤ ਨਹੀਂ ਹੁੰਦਾ। ਫਿਰ ਤੁਸੀਂ ਇੱਕ ਦੇਖਿਓ 20 ਸੀਟਾਂ ਦੇ ਉੱਤੇ ਐਡਾ ਵੱਡਾ ਲੀਡਰ ਨਹੀਂ ਥਿਆਉਣਾ ਜਿੱਡਾ ਵੱਡਾ raja warring ਨੇ ਲੀਡਰ ਬਣ ਜਾਣਾ। ਤਾਂ ਬੜੀਆਂ ਪਾਰਟੀਆਂ ਦਾ ਵੀ, ਮੈਂ ਇਹ ਨਹੀਂ ਕਹਿੰਦਾ ਕੋਈ ਅਸੀਂ ਰਾਜੇ ਵੜਿੰਗ ਪੱਖੀ ਨਹੀਂ, ਪਰ ਬੜੀਆਂ ਪਾਰਟੀਆਂ ਦਾ ਵੀ ਇਹ ਜ਼ੋਰ ਲੱਗਿਆ ਸੀ ਕਿ ਇਹ ਨਾ ਵੱਡਾ ਬਣ ਜਾਵੇ। ਅਕਾਲੀ ਦਲ ਨੇ ਬੇਸ਼ੱਕ ਇਲੈਕਸ਼ਨ ਨਹੀਂ ਲੜਿਆ, ਬੇਸ਼ੱਕ ਪੋਸਟਰ ਲੱਗੇ, ਪਤਾ ਨਹੀਂ ਕਹਿੰਦੇ ਕਿ ਰਾਜੇ ਵੜਿੰਗ ਨੇ ਲਵਾਏ ਆ, ਵਿੱਚ ਇਹ ਵੀ ਚਰਚਾ ਸੀ ਕਿ ਜਿਹੜਾ ਯਾਰ ਦਾ ਨਹੀਂ ਹੋਇਆ ਤੁਹਾਡਾ ਕੀ ਹੋਊਗਾ। ਪਰ ਇੱਕ ਇਹ ਵੀ ਹੈ, ਅਕਾਲੀ ਦਲ ਵੀ ਚਾਹੁੰਦਾ ਸੀ ਰਾਜਾ ਨਾ ਜਿੱਤੇ, ਭਾਜਪਾ ਵੀ ਚਾਹੁੰਦੀ ਹੈ ਵੀ ਰਾਜਾ ਨਾ ਜਿੱਤੇ, ਆਮ ਆਦਮੀ ਪਾਰਟੀ ਵੀ ਚਾਹੁੰਦੀ ਹੈ ਵੀ ਰਾਜਾ ਨਾ ਜਿੱਤੇ, ਅਤੇ ਕਾਂਗਰਸੀ ਵੀ ਚਾਹੁੰਦੇ ਆ ਵੀ ਰਾਜਾ ਨਾ ਜਿੱਤੇ। ਹਰ ਪੱਖ ਤੋਂ ਸਭ ਦਾ ਜ਼ੋਰ ਹੈ ਵੀ ਰਾਜਾ ਨਾ ਜਿੱਤੇ। ਅਤੇ ਰਾਜੇ ਵੜਿੰਗ ਦਾ ਕਈ ਲੋਕ ਜਿਹੜੇ ਲੋਕ ਆ ਉਹ ਕਹਿੰਦੇ ਆ ਕਿ ਹੰਕਾਰ ਵੱਧ ਜਾਊਗਾ, ਕਈ ਲੋਕ ਕਹਿੰਦੇ ਆ ਕਿ ਰੁਤਬਾ ਵੱਧ ਜਾਊਗਾ, ਕਈ ਕਹਿੰਦੇ ਆ ਕਿ ਫਿਰ ਜਿਵੇਂ ਬੋਹੜ ਵਾਲੀ ਗੱਲ ਕਹੀਏ ਵੀ ਉਹ ਬਣ ਜਾਊਗਾ, ਫਿਰ ਇਹਨੇ ਬਾਕੀਆਂ ਨੂੰ ਥੱਲੇ ਸਮਾ ਜਾਣਾ, ਫਿਰ ਬਾਕੀਆਂ ਨੂੰ ਇਹਨੇ ਉੱਠਣ ਨਹੀਂ ਦੇਣਾ। ਸੋ ਜਿਹੜਾ gidderbaha ਦੇ ਵਿੱਚ ਮੈਂ ਫੇਰ ਕਹਿਣਾ ਵੀ dimpy dhillon ਵਾਸਤੇ ਬਹੁਤ ਮਹੱਤਵਪੂਰਨ ਹੈ ਕੱਲ੍ਹ ਦਾ ਦਿਨ। ਜੇ ਉਹ ਇਹ ਇਲੈਕਸ਼ਨ ਨਹੀਂ ਜਿੱਤਦੇ ਤਾਂ ਫਿਰ dimpy dhillon ਨੂੰ ਇਹ ਸਿਆਸਤ ਛੱਡ ਕੇ ਘਰੇ ਬੈਠ ਕੇ ਆਪਦਾ ਕੰਮ ਧੰਦਾ ਕਰਨਾ ਚਾਹੀਦਾ, ਫਿਰ ਸਿਆਸਤ ਉਹਨਾਂ ਦੇ ਰਾਸ ਨਹੀਂ ਆਉਣੀ। ਜਿਵੇਂ ਪਹਿਲਾਂ 3 ਵਾਰ ਹੋਇਆ, ਜੇ ਚੌਥੀ ਵਾਰ ਵਾਪਰ ਗਿਆ ਤਾਂ ਫਿਰ ਇਹ ਵੀ ਹੋਊਗਾ ਕਿ ਯਾਰ ਵੀ ਗਵਾਇਆ, ਪਾਰਟੀਆਂ ਵੀ ਛੱਡੀਆਂ, ਦਲ ਵੀ ਬਦਲੇ ਅਤੇ ਪੱਲੇ ਵੀ ਕੁਝ ਨਾ ਪਿਆ। ਪਰ ਅਸੀਂ ਕਹਿੰਦੇ ਹਾਂ ਕਿ ਜੋ gidderbaha ਦੇ ਲੋਕਾਂ ਦਾ ਫਤਵਾ ਉਹ ਕੱਲ੍ਹ ਨੂੰ ਆ ਜਾਣਾ, ਪਰ dimpy dhillon ਕੋਈ ਮਾੜੀ ਪੋਜੀਸ਼ਨ 'ਚ ਨਹੀਂ, ਚੰਗੀ ਪੋਜੀਸ਼ਨ 'ਚ ਆ, ਉੱਪਰ ਲੱਗ ਰਹੇ ਨੇ dimpy dhillon। ਜਿੰਨੀਆਂ ਵੀ ਰਿਪੋਰਟਾਂ ਸਾਡੇ ਕੋਲ ਆਈਆਂ, dimpy dhillon 21 ਹੈਗੇ ਨੇ, 19 ਨਹੀਂ ਹੈਗੇ। 21 ਦੇ ਕਰਕੇ ਉਹਨਾਂ ਦੇ ਚਾਂਸ ਜ਼ਰੂਰ ਆ ਜਿੱਤਣ ਦੇ।